ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਪੁਲਿਸ ਵੱਲੋਂ ਅੱਜ ਨਸ਼ੇ ਦੇ ਖਿਲਾਫ ਸਰਚ ਅਭਿਆਨ ਚਲਾਇਆ ਗਿਆ ਸੀ, ਜਿਸ ਤੋਂ ਇਲਾਵਾ ਤਾਰਾਗੜ੍ਹ ਪੁਲਿਸ ਵੱਲੋਂ ਨਾਕੇ ਦੌਰਾਨ ਇੱਕ ਯੁਵਕ ਜਿਹਦੇ ਕੋਲੋਂ ਦਸ ਗ੍ਰਾਮ ਹੀਰੋਇਨ ਉਹ ਬਤਾਲੀ ਸੌ ਰੁਪਈਆ ਡਰੱਗ ਮਨੀ ਫੜੀ ਗਈ। ਕੀ ਕਹਿਣਾ ਇਸ ਬਾਰੇ ਡੀਐਸਪੀ ਸੁਖਜਿੰਦਰ ਸਿੰਘ ਥਾਪਰ ਦਾ, ਆਓ ਗੱਲਬਾਤ ਕਰਦੇ ਹਾਂ।
ਸਰ, ਅੱਜ ਤੁਹਾਡੇ ਵੱਲੋਂ ਪੂਰੀ ਫੋਰਸ ਦੇ ਨਾਲ ਪ- ਨਵਾਂ ਪਿੰਡ ਪਰਮਾਨੰਦ ਦੇ ਵਿੱਚ ਪਹੁੰਚ ਕੀਤੀ ਗਈ ਹੈ, ਕੀ ਕਾਰਨ ਹੈ?
ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅ, ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸੇ ਕੜੀ ਦੇ ਵਿੱਚ ਆਪਾਂ ਅ, ਅ, ਜਿਹੜਾ ਸਰਚ ਅਭਿਆਨ ਚੱਲ ਰਿਹਾ, ਖਾਸ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਆਪਣਾ ਐਸਐਚਓ ਤਾਰਾਗੜ੍ਹ ਜਿਨ੍ਹਾਂ ਨੇ ਅ, ਨਾਕਾ ਲਗਾਇਆ ਹੋਇਆ ਸੀ ਇੱਥੇ ਪਰਮਾਨੰਦ ਪਿੰਡ ਦੇ ਲਾਗੇ। ਜਦੋਂ ਬੰਦਾ ਆ ਰਿਹਾ ਸੀਗਾ, ਇਹਦਾ ਨਾਂ ਹੈਗਾ ਆਪਣੇ ਅ, ਦਮਨਜੀਤ ਸਿੰਘ, ਰੋਕਿਆ ਇਹਨੂੰ, ਨਹੀਂ ਰੁਕਿਆ, ਸਲਿੱਪ ਕਰ ਗਿਆ, ਮੋਟਰਸਾਈਕਲ ਡਿੱਗ ਗਿਆ, ਜਿਹਦੇ ਕਰਕੇ ਇਹਦੇ ਗਿੱਟੇ ਸੱਟ ਲੱਗ ਗਈ। ਔਰ ਇਹਦੇ ਕੋਲ ਮੌਕੇ ਤੇ ਬਰਾਮਦ ਆਪਾਂ ਅ, ਅ, ਦਸ ਗ੍ਰਾਮ ਹੈਰੋਇਨ, ਇੱਕ ਮੋਬਾਈਲ ਫੋਨ ਔਰ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਗਿਆ ਔਰ ਇਹ ਤੋਂ ਕੋਲ ਡਰੱਗ ਮਨੀ ਜਿਹੜੀ ਬਤਾਲੀ ਸੌ ਰੁਪਏ ਉਹ ਵੀ ਰਿਕਵਰ ਕੀਤੀ ਗਈ। ਇਸੇ ਤਰ੍ਹਾਂ ਸੈਕੰਡਲੀ ਐਸਐਚਓ ਸਦਰ ਨੇ ਆਪਣੇ, ਇਹਨਾਂ ਨੇ ਜਦੋਂ ਆਪਣਾ ਅਭਿਆਨ ਚਲਾਇਆ ਹੋਇਆ ਸੀਗਾ, ਇਹਨਾਂ ਨੇ ਅਰਵਿੰਦਰ ਰੌਕੀ ਮੁੰਡਾ ਜਿਹੜਾ ਹੈਗਾ ਉਹਨੂੰ ਮੌਕੇ ਤੋਂ ਜਦੋਂ ਫੜਿਆ, ਉਹਦੇ ਕੋਲੋਂ ਵੀ ਇੱਕ ਸੌ ਅ, ਨਹੀਂ ਦਸ ਗ੍ਰਾਮ ਤੇ ਹੈਰੋਇਨ ਔਰ ਇੱਕ ਮੋਬਾਈਲ ਫੋਨ ਔਰ ਛਿਆਲੀ ਸੌ ਰੁਪਈਆ ਜਿਹੜਾ ਉਹ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀ ਇਹ ਨਸ਼ੇ ਦੇ ਖਿਲਾਫ ਜਿਹੜੀ ਇਹ ਮੁਹਿੰਮ ਵਿੱਢੀ ਹੋਈ ਹੈ ਔਰ ਇਹ ਵਿੱਚ ਵੈਸੇ ਵੀ ਬੜੇ ਸਖਤ ਦਿਸ਼ਾ ਨਿਰਦੇਸ਼ ਹੈਗੇ ਨੇ ਵੀ ਇਹਨਾਂ ਨੂੰ ਕਿਸੇ ਵੀ ਕੀਮਤ 'ਤੇ ਨਹੀਂ ਬਖਸ਼ਿਆ ਜਾਏਗਾ। ਔਰ ਸਾਡੀ ਵੈਸੇ ਵੀ ਇਹ ਜਿਹੜੇ ਨਸ਼ੇ ਦੇ ਸੁਦਾਗਰ ਹੈਗੇ, ਇਹਨਾਂ ਨੂੰ ਤਾੜਨਾ ਹੈ ਵੀ ਆਪਣੇ ਆਪ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਕਿਸੇ ਕਿਸਮ ਦਾ ਵੀ ਕੋਈ ਵੀ ਬਚਾਅ ਇਹਦੇ ਵਿੱਚ ਨਹੀਂ ਹੈਗਾ। ਸੋ ਅਜੇ ਵੀ ਸੁਧਰ ਜਾਓ, ਇਸੇ ਵਿੱਚ ਤੁਹਾਡੀ ਭਲਾਈ ਹੈ।
ਦੇਖਿਆ ਜਾ ਰਿਹਾ ਘਰਾਂ ਤੇ ਵੀ ਜਿਹੜੀ ਤੁਹਾਡੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ?
ਬ੍ਰਦਰ, ਹੁਣ ਉਸੇ ਲੜੀ ਦੇ ਵਿੱਚ ਆਪਾਂ ਘਰਾਂ ਵਿੱਚ ਵੀ ਛਾਪੇਮਾਰੀ ਕਰ ਰਹੇ ਹਾਂ, ਤਾਂ ਜੋ ਕੋਈ ਵੀ ਬੰਦਾ ਐਸਾ ਵੈਸਾ ਜਿਹੜਾ ਹੈਗਾ ਉਹ ਇਸ ਧੰਦੇ ਦੇ ਵਿੱਚ ਲਿਪਤ ਹੈ, ਜਾਂ ਉਹ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਹੈ, ਕਿਸੇ ਵੀ ਤਰੀਕੇ ਨਾਲ ਹੈਗਾ, ਉਹਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ। Thank you very much.